ਜੀ ਅ, ਸੁਪਤਨੀ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਅਤੇ ਉਹਨਾਂ ਦੇ ਪਿਆਰੇ ਭੈਣ ਜੀ ਮਨਪ੍ਰੀਤ ਜੀ, ਤੇ ਦੋਨੋਂ ਆਪਣੇ ਕੋਲੇ ਆਏ ਨੇ। ਓਐਸਡੀ ਸਾਹਿਬ ਆਏ ਨੇ, ਸਾਰੀ ਲੀਡਰਸ਼ਿਪ ਆਈ ਆਪਣੇ ਕੋਲੇ ਆਮ ਆਦਮੀ ਪਾਰਟੀ ਦੀ। ਤੇ ਸਾਰੇ ਜਿੰਨੇ ਬੈਠੇ ਚਿਹਰੇ ਤੁਸੀਂ ਦੇਖ ਰਹੇ ਹੋ, ਪਿਆਰੇ ਪਿਆਰੇ ਚਿਹਰੇ, ਸਾਰੇ ਹੀ ਆਮ ਆਦਮੀ ਪਾਰਟੀ ਦੇ ਕਾਰਕੁਨ ਨੇ, ਨੇਤਾ ਨੇ, ਬਲਾਕ ਪ੍ਰਧਾਨ ਨੇ, ਵੱਡੇ ਵੱਡੇ ਚੇਅਰਮੈਨ ਸਾਹਿਬ ਨੇ, ਸਾਰਾ ਕੁਝ ਨੇ। ਤਾਂ ਆਪਾਂ ਮਤਲਬ ਕਿ ਸਾਰੇ ਜਣੇ ਆਪਾਂ ਦੋ ਚਾਰ ਮਿੰਟ, ਦੋ ਮਿੰਟ ਹੀ ਲਵਾਂਗੇ, ਜ਼ਿਆਦਾ ਨਹੀਂ। ਤੇ ਇੱਕ ਤਾਂ ਮੈਂ ਚਲੋ ਸਾਰਿਆਂ ਨੂੰ ਆਪਣੇ ਵੱਲੋਂ, ਦੇਖੋ ਆਪਣੇ ਇਕੱਠੇ ਹੋਏ ਆ, ਆਪਣਾ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆਪਾਂ ਕਿਸ ਅ, ਉਹਦੇ ਨਾਲ ਇਕੱਠੇ ਹੋਏ ਆ। ਤੇ ਮੈਂ ਭੈਣ ਜੀ ਨੂੰ ਦੱਸਣਾ ਚਾਹੂੰਗਾ ਵੀ ਸਾਡਾ ਜਿਹੜਾ ਇਹ ਮਾਧੋਪੁਰੀ ਮੁਹੱਲਾ ਹੈਗਾ, ਇਹ ਵਾਰਡ ਨੰਬਰ ਸਤਾਰਾਂ ਦਾ ਹਿੱਸਾ ਇੱਕ ਅ, ਪਿਛਲੀ ਟਾਈਮ ਜਿਹਦੇ ਨਾਲ ਸਾਡੀ ਜਿਹੜੀ ਆਪਣੀ ਹੋਂਦ ਆ ਵਾਰਡ ਦੀ, ਉਹ ਖਤਮ ਹੋ ਚੁੱਕੀ ਆ, ਕਿਉਂਕਿ ਸਾਡੇ ਜਿਹੜੀ ਵਾਰਡ ਦੀ ਵੋਟ ਆ ਸੱਤ ਸੌ ਅੱਠ ਸੌ ਦੇ ਕਰੀਬ ਹੈਗੀ ਆ, ਤੇ ਉਹ ਹੋਰ ਕਿਸੇ ਨਾਲ ਪੰਦਰਾਂ ਸੌ ਵਾਰਡ ਵਾਲੇ ਜੋੜਦਾ, ਕਿਸੇ ਨੂੰ ਕਿਸੇ ਨਾਲ ਜੋੜਤਾ, ਤਾਂ ਅਸੀਂ ਮਤਲਬ ਉਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਤਕਲੀਫ ਹੁੰਦੀ ਆ। ਕੀ ਹੁੰਦੀ ਆ ਕਿ ਜਿਹੜੀ ਵੀ ਗ੍ਰਾਂਟ ਵਗੈਰਾ ਆਉਂਦੀ ਆ, ਦੂਜੇ ਵਾਰਡ ਨੂੰ ਚਲੀ ਜਾਂਦੀ ਆ, ਕਿਉਂਕਿ ਨੇਤਾ ਆਮ ਕਰਕੇ ਉਸ ਵਾਰਡ ਦੇ ਹੁੰਦੇ ਨੇ ਜਿਹੜੇ ਨਾਲ ਜੋੜਿਆ ਜਾਂਦਾ ਸਾਨੂੰ, ਤਾਂ ਸਾਡੇ ਨਾਲ ਮਤਲਬ ਆ- ਆਈ ਵਾਰੀ ਧੱਕਾ ਜਿਹਾ ਹੋ ਜਾਂਦਾ। ਤੇ ਹੁਣ ਅਸੀਂ ਮਤਲਬ ਕਿ ਤੁਹਾਡੇ ਕੋਲ ਇਹੀ ਡਿਮਾਂਡ ਕਰਦੇ ਹਾਂ ਵੀ ਚਲੋ ਪ- ਪਿਛਲੇ ਸਮੇਂ ਨਾਲੋਂ ਚਲੋ ਹੁਣ ਅਸੀਂ ਜਿਵੇਂ ਵੀ ਜੋ ਵੀ ਚੱਲ ਰਿਹਾ ਵਧੀਆ, ਜਿਵੇਂ ਵੀ ਸਾਨੂੰ ਜੋ ਤਕਲੀਫਾਂ ਨੇਗੀਆਂ, ਖਾਸ ਕਰਕੇ ਵਾਟਰ ਸਪਲਾਈ ਦੀ, ਸੀਵਰੇਜ ਦੀ, ਥੋੜ੍ਹੀਆਂ ਮੋਟੀਆਂ, ਕਿਉਂਕਿ ਸਾਡੀਆਂ
ਦਿਲੋਂ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ ਜੋ ਇਸ ਟਾਈਮ ਆਪ ਆਪਣਾ ਕੀਮਤੀ ਸਮੇਂ ਚੋਂ ਕੀਮਤੀ ਸਮਾਂ ਕੱਢ ਕੇ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਕੁਲਦੀਪ ਧਵਨ ਜੀ ਵੱਲੋਂ ਅਤੇ ਇੰਦਰਜੀਤ ਵੱਲੋਂ ਜੋ ਇਹ ਪ੍ਰੋਗਰਾਮ ਰੱਖਿਆ ਗਿਆ ਅੱਜ ਦਾ, ਆਪਣਾ ਮਕਸਦ ਇਹੀ ਹੈ, ਅੱਜ ਆਪਾਂ ਸਰਕਾਰ ਦੇ ਕੰਮਾਂ ਦੀ ਪੜਚੋਲ ਕਰੀਏ ਬਹਿ ਕੇ, ਕਿੱਦਾਂ ਆਪਣੀ ਸਰਕਾਰ ਕੰਮ।
ਆਪ ਸਭ ਨੂੰ ਪਤਾ ਹੀ ਹੈ ਕਿ ਲੋਕ ਸਭਾ ਦੇ ਇਲੈਕਸ਼ਨ ਇੱਕ ਜੂਨ ਨੂੰ ਹੋਣ ਜਾ ਰਹੇ ਨੇ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਗੁਰਮੀਤ ਸਿੰਘ ਮੀਤ ਹੇਅਰ ਜੀ ਨੂੰ ਇੱਥੋਂ ਉਮੀਦਵਾਰ ਐਲਾਨਿਆ ਤੇ ਤੁਸੀਂ ਸਾਰੇ ਇੱਕ ਵੀਆਈਪੀ ਹਲਕਾ ਜਿਹੜਾ ਇੱਕ ਸੌ ਸੋਲਾਂ ਹਲਕਿਆਂ ਤੋਂ ਅਲੱਗ ਹਲਕਾ, ਤੁਸੀਂ ਸਾਰਿਆਂ ਨੇ ਮੁੱਖ ਮੰਤਰੀ, ਕਿਸੇ ਵੀ ਮਹਿਕਮੇ ਦੀ ਗੱਲ ਕਰੀਏ, ਨਹਿਰੀ ਪਾਣੀ ਦੀ ਗੱਲ ਕਰੀਏ, ਉਹਦੇ 'ਚ ਆਪਾਂ ਚਾਲੀ ਪਰਸੈਂਟ ਪਾਣੀ ਜਿਹੜਾ ਉਹ ਵਧਾਇਆ।
ਆਮ ਲੋਕਾਂ ਨੂੰ ਮੁੱਢਲੀਆਂ ਸਹੂਲਤਾਂ ਉਹ ਦਿੱਤੀਆਂ ਨੇ। ਸਰਕਾਰ ਦਾ ਮੇਨ ਡਿਪਾਰਟਮੈਂਟ ਜਿਹੜਾ ਵਿਭਾਗ ਖਜ਼ਾਨਾ ਵਿਭਾਗ ਮੰਨਿਆ ਜਾਂਦਾ, ਉਹਦੀ ਕਮਾਈ ਹੈ ਜਿਹੜੀ ਉਹ ਸਰਕਾਰ ਨੇ ਵਧਾਈ ਹੈ। ਪਿਛਲੀਆਂ ਸਰਕਾਰਾਂ ਦੇ ਵਿੱਚ ਜੇ ਗੱਲ ਕਰੀਏ ਤਾਂ ਜਿਹੜਾ ਕਮਾਈ ਦੇ ਵਿੱਚ ਵਾਧਾ ਉਹ ਪੰਜ ਸੱਤ ਪਰਸੈਂਟ ਹੁੰਦਾ ਸੀ। ਕਿ ਜੇ ਸਰ ਆਪ ਸਭ ਨੂੰ ਪਤਾ ਹੀ ਹੈ ਕਿ ਲੋਕ ਸਭਾ ਦੇ ਇਲੈਕਸ਼ਨ ਇੱਕ ਜੂਨ ਨੂੰ ਹੋਣ ਜਾ ਰਹੇ ਨੇ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਗੁਰਮੀਤ ਸਿੰਘ ਮੀਤ ਹੇਅਰ ਜੀ ਨੂੰ ਇੱਥੋਂ ਉਮੀਦਵਾਰ ਐਲਾਨਿਆ ਤੇ ਤੁਸੀਂ ਸਾਰੇ ਇੱਕ ਵੀਆਈਪੀ ਹਲਕਾ ਜਿਹੜਾ ਇੱਕ ਸੌ ਸੋਲਾਂ ਹਲਕਿਆਂ ਤੋਂ ਅਲੱਗ ਹਲਕਾ, ਤੁਸੀਂ ਸਾਰਿਆਂ ਨੇ ਮੁੱਖ ਮੰਤਰੀ ਕਿਸੇ ਵੀ ਮਹਿਕਮੇ ਦੀ ਗੱਲ ਕਰੀਏ, ਨਹਿਰੀ ਪਾਣੀ ਦੀ ਗੱਲ ਕਰੀਏ, ਉਹਦੇ 'ਚ ਆਪਾਂ ਚਾਲੀ ਪਰਸੈਂਟ ਪਾਣੀ ਜਿਹੜਾ ਉਹ ਵਧਾਇਆ। ਆਮ ਲੋਕਾਂ ਨੂੰ ਮੁੱਢਲੀਆਂ ਸਹੂਲਤਾਂ ਉਹ ਦਿੱਤੀਆਂ ਨੇ। ਸਰਕਾਰ ਦਾ ਮੇਨ ਡਿਪਾਰਟਮੈਂਟ ਜਿਹੜਾ ਵਿਭਾਗ ਖਜ਼ਾਨਾ ਵਿਭਾਗ ਮੰਨਿਆ ਜਾਂਦਾ, ਉਹਦੀ ਕਮਾਈ ਹੈ ਜਿਹੜੀ ਉਹ ਸਰਕਾਰ ਨੇ ਵਧਾਈ ਹੈ। ਪਿਛਲੀਆਂ ਸਰਕਾਰਾਂ ਦੇ ਵਿੱਚ ਜੇ ਗੱਲ ਕਰੀਏ ਤਾਂ ਜਿਹੜਾ ਕਮਾਈ ਦੇ ਵਿੱਚ ਵਾਧਾ ਉਹ ਪੰਜ ਸੱਤ ਪਰਸੈਂਟ ਹੁੰਦਾ ਸੀ। ਕਿ ਜੇ ਸਰ
ਸਾਡੀ ਭੈਣ ਮਨਪ੍ਰੀਤ ਜੀ, ਸਾਡੇ ਮੁੱਖ ਮੰਤਰੀ ਸਾਹਿਬ ਦੇ ਓਐਸਡੀ ਸਾਹਿਬ ਓਮਕਾਰ ਸਿੰਘ ਸਿੱਧੂ ਸਾਹਿਬ, ਸਾਡੇ ਬਿਜਲੀ ਬੋਰਡ ਦੇ ਡਾਇਰੈਕਟਰ ਨੇਮਚੰਦ ਜੀ, ਗਊ ਸੇਵਾ ਸੰਮਤੀ ਦੇ ਚੇਅਰਮੈਨ ਅਸ਼ੋਕ ਲੱਖਾ ਜੀ ਤੇ ਸਾਰੀਆਂ ਮੇਰੀਆਂ ਭੈਣਾਂ, ਬਜ਼ੁਰਗ ਦਾ ਸਾਰੇ ਵਲੰਟੀਅਰ ਸਾਹਿਬਾਨ, ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੱਲਾਂ ਜਿੰਨੀਆਂ ਮਰਜ਼ੀ ਕਰੀ ਚੱਲੀਏ, ਸਾਰੀ ਰਾਤ ਲੱਗ ਜੂਗੀ, ਪਰ
ਪਚੱਤਰ ਕਰੋੜ। ਮੈਂ ਸਾਰੇ ਮੀਡੀਆ ਦੇ ਵਿੱਚ ਇਹ ਮਾਨ ਸਾਹਿਬ ਦਾ ਐਲਾਨ ਦਾ ਸਤਿਕਾਰ ਕਰਦਿਆਂ ਹੋਇਆਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਮਾਨ ਸਾਹਿਬ ਦੇ ਅੰਦਰ ਲੋਕਾਂ ਦੇ ਕੰਮਾਂ ਦੀ ਧੜਕਣ ਹੈ। ਔਰ ਤੁਸੀਂ ਯਕੀਨ ਕਰਿਓ, ਅਜੇ ਸਰਕਾਰ ਤਾਂ ਡੇਢ ਦੋ ਸਾਲ ਹੀ ਹੋਇਆ ਬਣੀ ਨੂੰ, ਤੁਸੀਂ ਅੱਗੇ ਅੱਗੇ ਦੇਖਿਓ। ਮੈਂ YouTube ਤੇ ਕਿਤੇ ਸੁਣ ਰਿਹਾ ਸੀਗਾ, ਮੈਨੂੰ ਲੱਗਦਾ ਹੈ ਜੇ ਤੁਸੀਂ ਜਿੰਨਾ ਸਤਿਕਾਰ ਦੇ ਰਹੇ ਹੋ ਮਾਨ ਸਾਹਿਬ ਦੀ ਸਰਕਾਰ ਨੂੰ, ਵੱਡੇ ਵੱਡੇ ਲੀਡਰ ਇਲੈਕਸ਼ਨ ਹੀ ਲੜਨਗੇ, ਇਲੈਕਸ਼ਨ ਵਿਡਰਾ ਕਰ ਜਾਣਗੇ। ਇਹ ਮੇਰਾ ਤੁਹਾਡੇ ਸਾਰੇ ਚ ਦਾਅਵਾ ਹੈ। ਔਰ ਮੇਰੀ ਵੀ ਤੁਹਾਨੂੰ ਸਾਰਿਆਂ ਨੂੰ, ਧੂਰੀ ਵਾਲਿਆਂ ਨੂੰ, ਨਿਵਾਸੀਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਬੇਨਤੀ ਹੱਥ ਜੋੜ ਕੇ, ਤੁਸੀਂ ਝਾੜੂ ਨੂੰ ਵੋਟ ਪਾ ਕੇ ਦੇਖੋ, ਸੱਚਮੁੱਚ ਭਗਵੰਤ ਮਾਨ ਜੀ ਤੁਹਾਨੂੰ ਪਿਆਰ ਕਰਦੇ ਆ, ਧੂਰੀ ਵਾਲਿਆਂ ਦਾ ਤੇ ਬਹੁਤ ਜ਼ਿਆਦਾ ਸਤਿਕਾਰ ਕਰਦੇ ਆ। ਆਓ ਸਾਰੇ ਰਲ ਕੇ ਭਗਵੰਤ ਮਾਨ ਦਾ ਮਾਣ ਵਧਾਈਏ ਔਰ ਡਾਕਟਰ ਗੁਰਪ੍ਰੀਤ ਜੀ, ਭੈਣ।
Thank you ਜੀ। ਤੇ ਉਸ ਤੋਂ